ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰੀ ਫਿਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਵੱਲੋਂ ਇੱਕ ਬੇਲੋੜੀ ਪ੍ਰੈਸ ਕਾਨਫਰੰਸ ਕੀਤੀ ਗਈ। ਬੇਲੋੜੀ ਮੈਂ ਇਸ ਕਰਕੇ ਕਹਿ ਰਿਹਾ ਕਿ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਅੰਦਰ ਦੋ ਹੀ ਗੱਲਾਂ ਹੁੰਦੀਆਂ, ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣਾ ਜਾਂ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਭੰਡਣਾ। ਕਿਉਂਕਿ ਮੈਂ ਅਕਸਰ ਕਹਿੰਦਾ ਹੁੰਦਾ ਕਿ ਦਿੱਲੀ ਕਮੇਟੀ ਦਾ ਜਿਹੜੀ ਮੌਜੂਦਾ ਧਿਰ ਹੈ, ਉਹਨਾਂ ਦਾ ਸਰਨਾ ਬਿਨਾ ਨਹੀਂ ਸਰਨਾ। ਜਦ ਤੱਕ ਉਹ ਪ੍ਰੈਸ ਕਾਨਫਰੰਸ ਦੇ ਅੰਦਰ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਨੂੰ ਭੰਡ ਨਾ ਲੈਣ, ਉਹਨਾਂ ਨੂੰ ਗਾਲਾਂ ਨਾ ਕੱਢ ਲੈਣ, ਤਦ ਤੱਕ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਜਿਹੜੀ ਰਾਤ ਦੀ ਰੋਟੀ ਹੈ ਉਹ ਹਜਮ ਨਹੀਂ ਹੁੰਦੀ। ਸਰਦਾਰ ਜਗਦੀਪ ਸਿੰਘ ਕਾਹਲੋਂ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਅੱਜ ਵੀ, ਐਟ ਪ੍ਰੈਜ਼ੈਂਟ ਵੀ ਤੇ ਕੱਲ੍ਹ ਵੀ, ਪਰਸੋਂ ਵੀ, ਜਦ ਵੀ ਤੁਸੀਂ ਸਾਡੇ ਨਾਲ ਗੱਲ ਕਰੋਗੇ, ਅਸੀਂ ਇੱਕ ਗੱਲ ਤੇ ਖੜ੍ਹੇ ਆ, ਇੱਕ ਸਟੈਂਡ ਤੇ ਖੜ੍ਹੇ ਆ ਕਿ ਜੋ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਲਿਆ, ਅਸੀਂ ਉਸ ਫੈਸਲੇ ਦਾ ਸਵਾਗਤ ਕਰਨੇ ਆ। ਔਰ ਹਰ ਉਹ ਸਿੱਖ ਕਰਦਾ ਹੈ ਜਿਹੜਾ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਬਚਾਉਣ ਦੀ ਗੱਲ ਕਰਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਦੀ ਹੋਂਦ ਨੂੰ ਬਚਾਉਣ ਦੀ ਗੱਲ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਬਚਾਉਣ ਦੀ ਗੱਲ ਕਰਦਾ ਹੈ। ਕਿਉਂਕਿ ਜਿਹੜੇ ਤੁਹਾਡੇ ਵਰਗੇ ਭੇਖੀ ਸਿੱਖ ਨੇ, ਜਿਹੜੇ ਪੱਗਾਂ ਦੇ ਅੰਦਰ ਸਰ ਫਸਾਈ ਬੈਠੇ ਆ, ਉਹ ਨਹੀਂ ਚਾਹੁੰਦੇ ਕਿ ਕੌਮ ਦਾ ਜਥੇਦਾਰ ਉਹ ਬਣੇ ਜਿਹੜਾ ਸਿਰ ਤਲੀ ਤੇ ਰੱਖ ਕੇ ਕੌਮ ਦੀ ਗੱਲ ਕਰੇ। ਤੁਸੀਂ ਲੋਕ ਤਾਂ ਚਾਹੁੰਦੇ ਹੋ ਕਿ ਕੌਮ ਦਾ ਜਥੇਦਾਰ ਉਹ ਬਣੇ ਜਿਹੜਾ ਬੰਦ ਕਮਰਿਆਂ ਦੇ ਵਿੱਚ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਕਰੇ। ਔਰ ਤੁਹਾਡੇ ਵਰਗੇ ਜਿਹੜੇ ਕੌਮ ਦੇ ਦੋਖੀ ਹੈ, ਕੌਮ ਦੇ ਗੱਦਾਰ ਹੈ, ਜਿਹੜੇ ਅੱਜ ਕੌਮ ਨਾਲ ਧੋਖਾ ਕਮਾ ਰਹੇ ਹੈ, ਉਹਨਾਂ ਨੂੰ, ਤੁਹਾਡੇ ਵਰਗਿਆਂ ਨੂੰ ਇਹੋ ਜਿਹੇ ਜਥੇਦਾਰ ਸੂਟ ਕਰਦੇ ਆ। ਇਸ ਕਰਕੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ, ਉਸ ਤੇ ਉਂਗਲ ਚੱਕ ਰਹੇ ਹੋ, ਕਿਉਂਕਿ ਤੁਸੀਂ ਲੋਕ ਚਾਹੁੰਦੇ ਹੋ ਕਿ ਜਿਹੜੇ ਤੁਹਾਡੇ ਬੌਸ ਹੈ, ਜਿਹਦੀ ਸੋਚ ਤੇ ਅੱਜ ਤੁਸੀਂ ਪਹਿਰਾ ਦੇ ਰਹੇ ਹੋ, ਜਿਹੜਾ ਆਰਐਸਐਸ ਦਾ ਮੁਖੀ ਹੈ ਮੋਹਨ ਭਾਗਵਤ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲੱਗ ਜਾਵੇ। ਤੁਹਾਡੀ ਸੋਚ ਇਹੀ ਹੈ, ਤੁਹਾਡੀ ਨੀਤੀ ਨੀਅਤ ਇਹੀ ਹੈ ਕਿ ਮੋਹਨ ਭਾਗਵਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਿਓ ਤਾਂ ਤੁਸੀਂ ਖੁਸ਼ ਰਹੋਗੇ। ਔਰ ਜਿਹੜੇ ਦੂਜੇ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫੈਸਲੇ ਤੇ ਉਂਗਲ ਚੁੱਕ ਰਹੇ ਹੈ, ਉਹ ਵੀ ਲੋਕ ਇਹੀ ਚਾਹੁੰਦੇ ਹੈ ਕਿ ਮੋਹਨ ਭਾਗਵਤ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲੱਗ ਜਾਏ ਤਾਂ ਉਹ ਖੁਸ਼ ਹੋ ਜਾਣਗੇ, ਤੁਸੀਂ ਵੀ ਖੁਸ਼ ਹੋ ਜਾਓਗੇ। ਸਰਦਾਰ ਜਗਦੀਪ ਸਿੰਘ ਕਾਹਲੋਂ ਜੀ, ਸ਼੍ਰੋਮਣੀ ਅਕਾਲੀ ਦਲ ਆਪਣੇ ਸਟੈਂਡ ਤੇ ਕਾਇਮ ਹੈ, ਕੌਮ ਦੀ ਪਾਰਟੀ ਹੈ, ਸ਼ਹੀਦਾਂ ਦੀ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਆਪਣਾ ਬੁਰਾ ਭਲਾ ਸਭ ਸੋਚਦਾ ਹੈ। ਅੱਜ ਕੌਮ ਜਾਣਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕੌਮ ਲਈ ਕੀ ਕਰ ਰਿਹਾ ਹੈ, ਪਰ ਉਹ ਅਕਾਲ ਪੁਰਖ ਵੀ ਜਾਣਦਾ ਹੈ ਕਿ ਤੁਸੀਂ ਲੋਕ ਕੌਮ ਲਈ ਕੀ ਕੁਝ ਕਰ ਰਹੇ ਹੋ। ਅੱਜ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਕੌਮ ਦੇ ਮਸਲਿਆਂ ਦੀ ਗੱਲ ਕਰ ਰਿਹਾ ਹੈ, ਆਪਣੇ ਤਖਤ ਬਚਾਉਣ ਦੀ ਗੱਲ ਕਰ ਰਿਹਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਚਾਉਣ ਦੀ ਗੱਲ ਕਰ ਰਿਹਾ ਹੈ, ਸਿੱਖ ਜਥੇਬੰਦੀਆਂ ਬਚਾਉਣ ਦੀ ਗੱਲ ਕਰ ਰਿਹਾ ਹੈ। ਇਸ ਕਰਕੇ ਅੱਜ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਚੁੱਭਦਾ ਹੈ। ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਗਤੀਵਿਧੀਆਂ ਦੇਖਦੇ ਹੋਏ ਇਹ ਡਰ ਲੱਗਦਾ ਹੈ ਕਿ ਕਿਤੇ ਨਾ ਸ਼੍ਰੋਮਣੀ ਅਕਾਲੀ ਦਲ ਮੁੜ ਤੋਂ ਪੰਜਾਬ ਦੇ ਅੰਦਰ ਕਾਬਜ਼ ਹੋ ਜਾਏ, ਕਿਉਂਕਿ ਤੁਹਾਡੀ ਸੋਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਜਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਵਾਰਸ ਹੋ ਜਾਏ, ਸ਼੍ਰੀ ਅਕਾਲ ਤਖਤ ਸਾਹਿਬ ਲਵਾਰਸ ਹੋ ਜਾਏ। ਤੁਹਾਡੀ ਸੋਚ ਇਹੀ ਹੈ, ਉਹ ਤੁਸੀਂ ਐਸੀ ਗੱਲ ਤੇ ਪਹਿਰਾ ਦੇ ਰਹੇ ਹੋ। ਸਰਦਾਰ ਜਗਦੀਪ ਸਿੰਘ ਕਾਹਲੋਂ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਟੈਨਸ਼ਨ ਲੈਣਾ ਛੱਡ ਦਿਓ। ਤੁਸੀਂ ਆਪਣੀ ਗੱਲ ਕਰੋ ਕਿ ਅੱਜ ਦਿੱਲੀ ਕਮੇਟੀ ਦੇ ਵਿੱਚ ਕੀ ਚੱਲ ਰਿਹਾ ਹੈ। ਨਾ ਤੁਹਾਡੇ ਕੋਲੋਂ ਡਿਲੋਇਟ ਕੰਪਨੀ ਦੀ ਰਿਪੋਰਟ, ਆਡਿਟ ਰਿਪੋਰਟ ਦਿਖਾਈ ਜਾ ਰਹੀ ਹੈ ਸੰਗਤ ਨੂੰ। ਸਕੂਲ ਸੱਤ ਸੌ ਕਰੋੜ ਦੇ ਘਾਟੇ ਦੇ ਵਿੱਚ ਨੇ। ਦਿੱਲੀ ਕਮੇਟੀ ਬਰਬਾਦ ਹੈ। ਦਿੱਲੀ ਕਮੇਟੀ ਦੀ ਮਾਨ ਮਰਿਆਦਾ ਪੈਰਾਂ ਵਿੱਚ ਰੋਲਦੀ ਜਾ ਰਹੀ ਹੈ। ਜਿਹੜੇ ਗੁਰੂ ਘਰ ਦੇ ਇਤਿਹਾਸਿਕ ਸਥਾਨ ਹੈ ਦਿੱਲੀ, ਮਾਫ ਕਰਨਾ, ਜਿਹੜੇ ਦਿੱਲੀ ਦੇ ਸਿੱਖਾਂ ਦੇ ਇਤਿਹਾਸਿਕ ਗੁਰੂ ਘਰ ਨੇ, ਉਹਨਾਂ ਦੀ ਜਿਹੜੀ ਮਾਨ ਮਰਿਆਦਾ ਹੈ ਉਹ ਪੈਰਾਂ ਵਿੱਚ ਰੋਲੀ ਜਾ ਰਹੀ ਹੈ। ਤੁਹਾਡੇ ਮੈਂਬਰ, ਤੁਹਾਡੇ ਸਾਥੀ ਐਸੇ ਲੋਕਾਂ ਨੂੰ ਕਮਰੇ ਦਵਾ ਰਹੇ ਹੈ ਜਿਹੜੇ ਗੁਰੂ ਘਰ ਦੀ ਸਰਾਵਾਂ 'ਚ ਬੈਠ ਕੇ ਸ਼ਰਾਬ ਪੀਂਦੇ ਹੈ। ਔਰ ਦਿੱਲੀ ਕਮੇਟੀ ਕੀ ਕਰਦੀ ਹੈ? ਤੁਹਾਡੇ ਵਰਗੇ ਚਿੱਟੇ ਕਬੂਤਰ ਕੀ ਕਰਦੇ ਆ? ਉਸ ਗੱਲ ਨੂੰ ਦਬਾ ਦਿੰਦੇ ਆ, ਸਟਾਫ ਨੂੰ ਧਮਕਾਉਂਦੇ ਆ ਕਿ ਇਹ ਵੀਡੀਓ ਆਪੋਜੀਸ਼ਨ ਦੇ ਕੋਲ ਨਹੀਂ ਜਾਣੀ ਚਾਹੀਦੀ। ਤੁਸੀਂ ਗੱਲ ਨੂੰ ਰਫਾ ਦਫਾ ਕਰਨੇ ਸ਼ੁਰੂ ਕਰ ਦਿੰਦੇ ਹੋ। ਕਿੱਥੇ ਨੇ ਇੰਸਟੀਚਿਊਟ? ਕੋਈ ਨਵਾਂ ਇੰਸਟੀਚਿਊਟ ਬਣਾਇਆ? ਆਪਣੀ ਗੱਲ ਕਰੋ, ਤੁਸੀਂ ਕੀ ਕੀਤਾ ਦਿੱਲੀ ਕਮੇਟੀ ਦੇ ਕਾਬਜ਼ ਹੋ ਕੇ? ਕੋਈ ਇੱਕ ਪੈਸੇ ਦਾ ਕੰਮ ਦੱਸ ਸਕਦੇ ਹੋ ਸਿਵਾਏ ਬਰਬਾਦੀ ਦੇ? ਸਭ ਕੁਝ ਤੁਸੀਂ ਬਰਬਾਦ ਕਰਕੇ ਰੱਖ ਦਿੱਤਾ। ਆਪਣੀ ਗੱਲ ਕਰੋ, ਤੁਸੀਂ ਕੋਈ ਕੌਮ ਦਾ ਮਸਲਾ ਹੱਲ ਕਰਾਇਆ? ਅੱਜ ਤੱਕ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ? ਅੱਜ ਤੱਕ ਗਿਆਨ ਗੋਦੜੀ ਦੀ ਗੱਲ ਕੀਤੀ ਹੈ? ਅੱਜ ਤੱਕ ਗੁਰਦੁਆਰਾ ਡਾਂਗਮਾਰ ਸਾਹਿਬ ਦੀ ਗੱਲ ਕੀਤੀ ਹੈ? ਤਖਤ ਸ੍ਰੀ ਹਜੂਰ ਸਾਹਿਬ ਤੇ ਸਰਕਾਰੀ ਕਬਜ਼ਾ ਹੋ ਗਿਆ, ਤੁਹਾਡਾ ਮੂੰਹ ਨਹੀਂ ਖੁੱਲਿਆ।
ਤਖਤ ਸ੍ਰੀ ਪਟਨਾ ਸਾਹਿਬ ਦੇ ਉੱਤੇ ਸਰਕਾਰੀ ਕਬਜ਼ਾ ਹੋ ਗਿਆ, ਤੁਹਾਡਾ ਮੂੰਹ ਨਹੀਂ ਖੁੱਲਿਆ। ਅਮਰੀਕਾ ਤੋਂ ਜਿਹੜੇ ਬੱਚੇ ਡਿਪੋਰਟ ਹੋ ਕੇ ਆਉਂਦੇ ਆ, ਉਹਦੇ ਜਿਹੜੇ ਸਿੱਖ ਬੱਚੇ ਆਉਂਦੇ ਆ, ਉਹਨਾਂ ਦੀਆਂ ਪੱਗਾਂ ਰੋਲੀਆਂ ਜਾਂਦੀਆਂ, ਪੱਗਾਂ ਡਸਟਬਿਨ ਦੇ ਵਿੱਚ ਸੁੱਟੀਆਂ ਜਾਂਦੀਆਂ, ਨੰਗੇ ਸਿਰ ਉਹਨਾਂ ਨੂੰ ਭੇਜਿਆ ਜਾਂਦਾ, ਤੁਹਾਡਾ ਮੂੰਹ ਨਹੀਂ ਖੁੱਲਦਾ। ਮਨਮੋਹਨ ਸਿੰਘ ਨੂੰ ਸਸਕਾਰ ਵਾਸਤੇ ਸਰਕਾਰ ਜਗ੍ਹਾ ਨਹੀਂ ਦਿੰਦੀ, ਤੁਹਾਡਾ ਮੂੰਹ ਨਹੀਂ ਖੁੱਲਦਾ। ਦੱਸੋ ਨਾ, ਤੁਸੀਂ ਕਿਹੜੀ ਗੱਲ ਤੇ ਖੜੇ ਹੋਏ ਹੋ? ਆਪਣੀ ਗੱਲ ਕਰੋ। ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕੀ ਕਰ ਰਹੀ ਹੈ। ਉਹ ਪੂਰੀ ਕੌਮ ਨੂੰ ਨਜ਼ਰ ਆ ਰਿਹਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਹੀ ਜਿਹੜੀ ਅੱਜ ਮੌਜੂਦਾ ਸਰਕਾਰ ਹੈ, ਉਸ ਨਾਲ ਲੜ ਰਹੀ ਲੜ ਰਹੀ ਹੈ, ਕੌਮ ਦੀ ਲੜਾਈ ਲੜ ਰਹੀ ਹੈ। ਤੁਹਾਡੇ ਤੇ ਇੰਨੇ ਹਾਲਾਤ ਮਾੜੇ ਹੋ ਚੁੱਕੇ ਆ ਜਗਦੀਪ ਸਿੰਘ ਕਾਹਲੋਂ ਜੀ, ਇੰਨਾ ਨਿਗਾਰ ਆ ਚੁੱਕਾ ਹੈ ਮੈਂਬਰਾਂ ਦੇ ਅੰਦਰ ਕਿ ਤੁਹਾਡਾ ਇੱਕ ਮੈਂਬਰ, ਹੁਣ ਮੈਂ ਨਾਮ ਨਹੀਂ ਲੈ ਰਿਹਾ ਕਿਉਂਕਿ ਮੇਰੇ ਕੋਲ ਪੁਖਤਾ ਸਬੂਤ ਨਹੀਂ ਨੇ, ਥੋੜੇ ਬਹੁਤ ਹੈਗੇ ਨੇ, ਤੁਸੀਂ ਫੋਨ ਕਰਕੇ ਮੈਨੂੰ ਪੁੱਛ ਸਕਦੇ ਹੋ ਉਸ ਮੈਂਬਰ ਦਾ ਨਾਮ, ਮੈਂ ਤੁਹਾਨੂੰ ਫੋਨ ਤੇ ਦੱਸ ਦਵਾਂਗਾ। ਪਤਾ ਤੁਹਾਨੂੰ ਵੀ ਹੈ ਕਿਉਂਕਿ ਦਿੱਲੀ ਕਮੇਟੀ ਵਿੱਚ ਚਰਚਾ ਚੱਲ ਰਹੀ ਹੈ ਕਿ ਤੁਹਾਡਾ ਇੱਕ ਮੈਂਬਰ ਹੋਟਲ ਦੇ ਵਿੱਚ ਇੱਕ ਪਰਾਈ ਇਸਤਰੀ ਨਾਲ, ਉਹਦੀ ਆਪ ਦੀ ਜਨਾਨੀ ਫੜਦੀ ਹੈ ਉਹਨੂੰ ਔਰ ਕੁੱਟਦੀ ਵੀ ਹੈ। ਉਹ ਗੱਲ ਵੀ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਉਹਨੂੰ ਪੈਸਿਆਂ ਦੀ ਆਫਰ ਦੇ ਰਹੇ ਹੋ। ਜਿਸ ਪਰਾਈ ਇਸਤਰੀ ਨਾਲ ਉਹ ਪਕੜਿਆ ਗਿਆ ਤੁਹਾਡਾ ਮੈਂਬਰ, ਉਸ ਇਸਤਰੀ ਨੂੰ ਤੁਸੀਂ ਪੈਸਿਆਂ ਦੇਣ ਦੀ ਗੱਲ ਕਰ ਰਹੇ ਹੋ, ਨੌਕਰੀ ਦੇਣ ਦੀ ਗੱਲ ਕਰ ਰਹੇ ਹੋ। ਪਤਾ ਤੁਹਾਨੂੰ ਵੀ ਹੈ, ਪਤਾ ਮੈਨੂੰ ਵੀ ਹੈ। ਇਸ ਕਰਕੇ ਟਕੇ ਰਹੋ। ਅਗਰ ਇੰਨੀ ਹਿੰਮਤ ਹੈ ਨਾ, ਤਾਂ ਸਭ ਤੋਂ ਪਹਿਲਾਂ ਜਿੰਨੇ ਕਮਰਿਆਂ ਤੋਂ ਆਇਆ ਸੀਗਾ ਨਾ ਔਰ ਉਹਨਾਂ ਸ਼ਰਾਬੀਆਂ ਨੂੰ ਬੰਗਲਾ ਸਾਹਿਬ ਦੇ ਵਿੱਚ, ਉਹਦੀ ਜੁਆਇੰਟ ਸਕੱਤਰੀ ਦਾ ਅਸਤੀਫਾ ਲਓ। ਜਿਹੜਾ ਮੈਂਬਰ ਪਕੜਿਆ ਗਿਆ ਹੋਟਲ ਦੇ ਵਿੱਚ ਪਰਾਈ ਇਸਤਰੀ ਦੇ ਨਾਲ, ਉਹਨੂੰ ਕਹੋ ਜੀ ਤੂੰ ਅੱਜ ਤੋਂ ਬਾਅਦ ਦਿੱਲੀ ਕਮੇਟੀ ਦਫ਼ਤਰ ਨਹੀਂ ਵੜੇਗਾ। ਉਹਦੀ ਚੇਅਰਮੈਨੀ ਖੀਚੋ, ਲਵੋ ਚੇਅਰਮੈਨੀ, ਉਹਦੀ ਹਿੰਮਤ ਹੈ ਤੇ ਫਿਰ ਸਾਡੇ ਨਾਲ ਗੱਲ ਕਰਨਾ। ਇੰਨਾ ਨਿਗਾਰ ਦਿੱਲੀ ਕਮੇਟੀ 'ਚ ਆ ਚੁੱਕਾ ਹੈ। ਤੁਹਾਡੇ ਮੈਂਬਰ ਕੀ ਕੁਝ ਕਰ ਰਹੇ ਆ, ਸਾਨੂੰ ਨਹੀਂ ਪਤਾ? ਅਸੀਂ ਬੋਲਦੇ ਨਹੀਂ, ਚਲੋ ਟਕੇ ਰਹਿਣ। ਪਤਾ ਤੁਹਾਨੂੰ ਵੀ ਬਹੁਤ ਕੁਛ ਹੈ ਕਿ ਤੁਹਾਡੇ ਮੈਂਬਰ ਕੀ ਕਰ ਰਹੇ ਆ। ਸੋ ਇਸ ਕਰਕੇ ਜਗਦੀਪ ਸਿੰਘ ਕਾਹਲੋਂ ਜੀ, ਇਹ ਇੱਧਰੋਂ ਉੱਧਰੋਂ ਗੱਲਾਂ ਜੋੜ ਜਾੜ ਕੇ ਪ੍ਰੈਸ ਕਾਨਫਰੰਸ, ਜਿਹੜੀ ਬੇਲੋੜੀ ਪ੍ਰੈਸ ਕਾਨਫਰੰਸ ਸੀ, ਤੁਹਾਨੂੰ ਆਪ ਹੀ ਸਮਝ ਨਹੀਂ ਆ ਰਿਹਾ ਸੀਗਾ, ਤੁਹਾਡੇ ਮੈਂਬਰਾਂ ਨੂੰ ਸਮਝ ਨਹੀਂ ਆ ਰਿਹਾ ਸੀਗਾ ਤੁਸੀਂ ਕਿਹੜੀ ਗੱਲ ਕਿੱਥੇ ਕਰ ਰਹੇ ਹੋ ਤੇ ਕਿਹੜੀ ਗੱਲ ਕਿੱਥੇ ਖਤਮ ਕਰ ਰਹੇ ਹੋ। ਚਾਰ ਗੱਲਾਂ ਵਿੱਚ ਪਾ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਦੋਗੇ, ਤੁਸੀਂ ਸਿਆਣੇ ਨਹੀਂ ਆਖੇ ਜਾਓਗੇ। ਇਹ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਸੀਗੀ ਨਾ, ਇਹ ਤੁਹਾਡੇ ਮੈਂਬਰਾਂ ਨੂੰ ਸਮਝ ਨਹੀਂ ਆਈ, ਕੌਮ ਦੀ ਗੱਲ ਤਾਂ ਛੱਡ ਦਿਓ। ਇਸ ਕਰਕੇ ਮੈਂ ਇੱਕ ਵਾਰੀ ਫਿਰ ਕਹਿ ਰਿਹਾ ਔਰ ਡਟ ਕੇ ਕਹਿ ਰਿਹਾ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ, ਜਥੇਦਾਰ ਸਾਹਿਬਾਨ ਦੀ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਹਟਾਇਆ, ਗਿਆਨੀ ਸੁਲਤਾਨ ਸਿੰਘ ਜੀ ਨੂੰ ਹਟਾਇਆ ਔਰ ਬੀਜੇਪੀ ਦਾ ਏਜੰਟ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾ ਕੇ ਬਹੁਤ ਚੰਗਾ ਕੰਮ ਕੀਤਾ, ਬਹੁਤ ਸ਼ਲਾਘਾਯੋਗ ਫੈਸਲਾ ਲਿਆ, ਕਿਉਂਕਿ ਅੱਜ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਕਿਤੇ ਨਾ ਕਿਤੇ ਉਹਨੂੰ ਠੇਸ ਪਹੁੰਚਾਇਆ ਜਾ ਰਿਹਾ ਸੀਗਾ। ਕਿਤੇ ਨਾ ਕਿਤੇ ਸਾਡੇ ਜਥੇਦਾਰ ਧੜਿਆਂ ਦੇ ਵਿੱਚ ਬੰਦ ਰਹੇ ਸੀਗੇ, ਸਰਕਾਰ ਦੇ ਪ੍ਰੈਸ਼ਰ ਵਿੱਚ ਆ ਕੇ ਸਹੀ ਫੈਸਲੇ ਨਹੀਂ ਲੈ ਪਾ ਰਹੇ ਸੀਗੇ। ਤੁਹਾਡੇ ਵਰਗੇ ਲੋਕ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਸੀਗੇ ਗਲਤ ਫੈਸਲੇ ਲੈਣ ਵਾਸਤੇ, ਆਪਣੀਆਂ ਚੋਰੀਆਂ ਛੁਪਾਉਣ ਵਾਸਤੇ। ਇਸ ਕਰਕੇ ਇਹ ਫੈਸਲਾ ਲੈਣਾ ਬਹੁਤ ਜ਼ਰੂਰੀ ਸੀ। ਸੋ ਜਗਦੀਪ ਸਿੰਘ ਕਾਹਲੋਂ ਜੀ, ਹਰ ਗੱਲ ਤੇ ਸਿਆਸਤ ਨਹੀਂ ਹੁੰਦੀ। ਅੱਜ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਹੈ, ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਬਚਾਉਣ ਦੀ ਹੈ, ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਦੀ ਬਚਾਉਣ ਦੀ ਹੈ। ਔਰ ਅਸੀਂ ਜਿੱਥੇ ਤੱਕ ਤੁਹਾਨੂੰ ਲੜਾਈ ਲੜਨੀ ਪਏ, ਤੁਹਾਡੇ ਵਰਗਿਆਂ ਦੀ, ਜਿਹੜੇ ਕੌਮ ਦੇ ਗੱਦਾਰ ਹੈ, ਉਹਨਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਣ ਤਾਂ ਅਸੀਂ ਉਹ ਗੱਲਾਂ ਵੀ ਬਰਦਾਸ਼ਤ ਕਰ ਲਾਂਗੇ, ਕਿਉਂਕਿ ਸਾਨੂੰ ਫਿਕਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ, ਸਾਨੂੰ ਫਿਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ, ਸਾਨੂੰ ਫਿਕਰ ਕੌਮ ਦੇ ਮਸਲਿਆਂ ਦਾ ਹੈ। ਜਦ ਇੱਕ ਇਨਸਾਨ ਸੱਚ ਦੀ ਰਾਹ ਤੇ ਚੱਲਦਾ ਹੈ ਨਾ, ਤੇ ਤੁਹਾਡੇ ਵਰਗੇ ਜਿਹੜੇ ਗੱਦਾਰ ਨੇ, ਜਿਹੜੇ ਛੁਪ ਕੇ ਉਹ ਵਾਰ ਕਰਦੇ ਆ, ਉਹ ਪੱਥਰ ਵੀ ਮਾਰਨਗੇ, ਕਿੱਚੜ ਵੀ ਸੁੱਟਣਗੇ, ਸਭ ਕੁਝ ਕਰਨਗੇ, ਪਰ ਅਸੀਂ ਪਰਵਾਹ ਨਹੀਂ ਕਰਦੇ ਤੁਹਾਡੇ ਵਰਗਿਆਂ ਦੀ। ਅਸੀਂ ਸੱਚ ਦੇ ਰਾਹ ਤੇ ਖੜੇ ਆ ਔਰ ਸੱਚ ਤੇ ਪਹਿਰਾ ਦੇਵਾਂਗੇ ਔਰ ਦਿੰਦੇ ਰਵਾਂਗੇ। ਤੁਹਾਡੇ ਵਰਗੇ ਬਥੇਰੇ ਆਏ ਔਰ ਬਥੇਰੇ ਚਲੇ ਗਏ ਸੱਚ ਨੂੰ ਦਬਾਉਣ ਵਾਸਤੇ, ਪਰ ਇੱਕ ਗੱਲ ਠੀਕ ਹੈ, ਸੱਚ ਦੇਰ ਨਾਲ ਬਾਹਰ ਆਂਦਾ, ਪਰ ਆਂਦਾ ਜ਼ਰੂਰ ਹੈ। ਤੁਹਾਡਾ ਜਿਹੜਾ ਝੂਠ ਹੈ, ਜਿਹੜੀ ਤੁਹਾਡੀ ਸਰਕਾਰੀ ਗੁਲਾਮੀ ਹੈ, ਇੱਕ ਦਿਨ ਸੰਗਤ ਦੇ ਸਾਹਮਣੇ ਜ਼ਰੂਰ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।